ਸਤਿ ਸ਼੍ਰੀ ਅਕਾਲ, 8 ਵਜੇ ਦੇ ਬੁਲੇਟਿਨ 'ਚ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਬੁਲੇਟਿਨ ਦੇ ਵਿੱਚ ਹਰ ਅਹਿਮ ਖਬਰ ਤੇ ਨਜ਼ਰ ਪਾਵਾਂਗੇ, ਪਰ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ gangster jaggu bhagwanpuria ਤੋਂ। ਤਾਂ jaggu bhagwanpuria ਨੂੰ ਪੰਜਾਬ ਲਿਆਂਦਾ ਗਿਆ। ਰਾਤ ਕਰੀਬ 1 ਵਜੇ ਅੰਮ੍ਰਿਤਸਰ ਲੈ ਕੇ ਪਹੁੰਚੀ ਹੈ ਪੁਲਿਸ। ਦੱਸਦੀ ਕਿ ਅੱਜ batala court ਦੇ ਵਿੱਚ ਪੇਸ਼ ਕੀਤਾ ਜਾਏਗਾ। ਅਸਮ ਦੀ ਸਿਲਚਰ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਪੁਲਿਸ ਲੈ ਕੇ ਆਈ ਹੈ। ਹਾਲਾਂਕਿ ਜੋ ਸ਼ੁਰੂਆਤੀ ਜਾਣਕਾਰੀ ਮਿਲੀ, ਤਾਂ ਉਸ ਦੇ ਵਿੱਚ ਦੋ ਅਜਿਹੇ ਮਾਮਲੇ ਜਿਨ੍ਹਾਂ ਦੇ ਵਿੱਚ ਬਟਾਲਾ 'ਚ ਕੋਰਟ 'ਚ ਪੇਸ਼ ਕੀਤਾ ਜਾਣਾ ਹੈ jaggu bhagwanpuria ਨੂੰ। ਹਾਲਾਂਕਿ ਜ਼ਿਕਰ ਇਹ ਵੀ ਹੋ ਰਿਹਾ ਸੀ ਕਿ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਸ਼ਮੂਲੀਅਤ ਹੈ jaggu bhagwanpuria ਦੀ ਜੋ ਆਈ, ਕਿਉਂਕਿ ਇਹ ਇਲਜ਼ਾਮ ਲੱਗੇ ਕਿ ਜਿਹੜੇ ਵਿਦੇਸ਼ ਤੋਂ ਜਿਹੜੇ ਆਧੁਨਿਕ ਹਥਿਆਰ ਨੇ ਉਹ ਮੰਗਵਾਏ ਗਏ ਸਨ jaggu bhagwanpuria ਦੇ ਵੱਲੋਂ, ਉਸ ਤੋਂ ਬਾਅਦ ਹੀ ਇਹ ਕਤਲ ਹੋਇਆ, ਤਾਂ ਫਿਰ ਉਹ ਵੀ ਇਲਜ਼ਾਮ ਨੇ, ਤਾਂ ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਪੁੱਛਗਿੱਛ ਹੋ ਸਕਦੀ ਹੈ। ਔਰ ਇਸ ਵੇਲੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਰਾਤ ਕਰੀਬ 1 ਵਜੇ ਦੱਸਦੀ ਕਿ ਪੁਲਿਸ ਲੈ ਕੇ ਪਹੁੰਚੀ ਹੈ jaggu bhagwanpuria ਗੈਂਗਸਟਰ, ਜਿਸ ਦਾ ਵੱਖੋ-ਵੱਖ ਮਾਮਲਿਆਂ ਦੇ ਵਿੱਚ ਨਾਂ ਗੂੰਜਦਾ ਹੈ। ਅਜਿਹੇ ਕਈ ਮਾਮਲੇ ਜੋ ਪੰਜਾਬ ਦੇ ਵਿੱਚ ਦਰਜ ਨੇ ਔਰ ਲਗਾਤਾਰ ਨਜ਼ਰਾਂ ਜਿਹੜੀਆਂ ਨੇ ਉਹ ਟਿਕੀਆਂ ਹੋਈਆਂ ਸਨ ਕੱਲ ਸਾਰਾ ਦਿਨ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਰਾਜੀਵ, ਕੀ ਕੁਝ ਪੂਰੀ ਜਾਣਕਾਰੀ ਹੈ? ਹਾਲਾਂਕਿ ਐਕਸਕਲੂਸਿਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਦੋਂ ਰਾਤ 1 ਵਜੇ jaggu bhagwanpuria ਨੂੰ ਪੁਲਿਸ ਲੈ ਕੇ ਪਹੁੰਚੀ ਹੈ, ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਇਹ ਕਾਰਵਾਈ ਹੋ ਰਹੀ ਹੈ ਜੋ ਪੰਜਾਬ ਲਿਆਂਦਾ ਗਿਆ?
ਦੇਖੋ ਗੁਰਜੋਤ, ਜੇਕਰ ਤਾਜ਼ਾ ਮਾਮਲਿਆਂ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਬਟਾਲਾ ਦੇ ਵਿੱਚ ਦੋ ਜਿਹੜੇ ਮਰਡਰ ਹੁੰਦੇ ਨੇ, ਦਿਨ ਦਿਹਾੜੇ ਡਬਲ ਮਰਡਰ ਜਿਹੜਾ ਹੋਇਆ ਸੀ, ਉਸ ਨੂੰ ਲੈ ਕੇ ਬਟਾਲਾ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਉਸ ਦਾ ਵਿਰੋਧ ਵੀ ਹੁੰਦਾ ਹੈ, ਬਟਾਲਾ ਬੰਦ ਕਰ ਦਿੱਤਾ ਜਾਂਦਾ ਹੈ। ਔਰ ਉਸੇ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀ FIR ਦਰਜ ਕੀਤੀ ਗਈ ਸੀ ਉਸ ਦੇ ਵਿੱਚ jaggu bhagwanpuria ਨੂੰ ਵੀ ਨਾਮਜ਼ਦ ਕੀਤਾ ਗਿਆ ਸੀ, ਕਿਉਂਕਿ ਇਲਜ਼ਾਮ ਇਹ ਲੱਗੇ ਸੀ ਕਿ jaggu bhagwanpuria ਦੇ ਕਹਿਣ ਤੇ ਹੀ ਉਹ ਜਿਹੜੇ ਕਤਲ ਨੇ ਉਹ ਕੀਤੇ ਗਏ। ਔਰ ਉਸੇ ਨੂੰ ਲੈ ਕੇ ਪੁਲਿਸ ਵੱਲੋਂ ਜਦੋਂ FIR ਦਰਜ ਕੀਤੀ ਗਈ, ਬਾਅਦ ਦੇ ਵਿੱਚ ਟ੍ਰਾਂਜ਼ਿਟ ਰਿਮਾਂਡ ਦੀ ਮੰਗ ਕੀਤੀ ਗਈ। ਔਰ ਕਿਉਂਕਿ jaggu bhagwanpuria ਅਸਾਮ ਦੀ ਸਿਲਚਰ ਜੇਲ੍ਹ ਦੇ ਵਿੱਚ ਬੰਦ ਸੀ ਔਰ ਉੱਥੋਂ ਜਦੋਂ ਕੋਰਟ ਵੱਲੋਂ ਇਜਾਜ਼ਤ ਦਿੱਤੀ ਗਈ ਤਾਂ ਫਿਰ ਪੁਲਿਸ ਜਿਹੜੀ ਹੈ ਉਹ ਜੱਗੂ ਨੂੰ ਲੈਣ ਦੇ ਲਈ ਅਸਾਮ ਪਹੁੰਚਦੀ ਹੈ। ਉਸ ਤੋਂ ਬਾਅਦ ਕੱਲ ਦੇਰ ਰਾਤ ਲਗਭਗ 1 ਵਜੇ ਦੇ ਕਰੀਬ ਜੋ ਹੈ ਪੁਲਿਸ ਜਿਹੜੀ ਹੈ ਉਹ jaggu bhagwanpuria ਨੂੰ ਲੈ ਕੇ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਪਹੁੰਚੀ ਔਰ ਉੱਥੋਂ ਜੋ ਜਾਣਕਾਰੀ ਮਿਲੀ ਕਿ ਰਾਤ ਵੇਲੇ ਉਸ ਨੂੰ ਅੰਮ੍ਰਿਤਸਰ ਦੇ ਵਿੱਚ ਹੀ ਕਿਸੇ ਜਗ੍ਹਾ ਤੇ ਰੱਖਿਆ ਗਿਆ ਔਰ ਅੱਜ batala court ਦੇ ਵਿੱਚ ਉਸ ਨੂੰ ਪੇਸ਼ ਕੀਤਾ ਜਾਣਾ ਹੈ। ਔਰ ਇਹ ਵੀ ਨਾਲ ਦੀ ਨਾਲ ਜਾਣਕਾਰੀ ਮਿਲ ਰਹੀ ਹੈ ਕਿ ਜਿਹੜਾ jaggu bhagwanpuria ਦੀ ਮਾਂ ਦਾ ਕਤਲ ਹੋਇਆ ਸੀ ਥੋੜੇ ਕੁਝ ਮਹੀਨੇ ਪਹਿਲਾਂ, ਉਸ ਮਾਮਲੇ ਨੂੰ ਲੈ ਕੇ ਵੀ ਕੋਈ ਪੁੱਛਗਿੱਛ ਪੁਲਿਸ ਵੱਲੋਂ ਕੀਤੀ ਜਾ ਸਕਦੀ ਹੈ। ਪਰ ਸਿੱਧੇ ਤੌਰ ਤੇ ਜਿਹੜੀ ਉਸ ਨੂੰ ਜੋ ਇੱਥੇ ਲਿਆਉਣ ਦੀ ਗੱਲ ਕੀਤੀ ਜਾ ਰਹੀ ਉਹ ਇਹੀ ਹੈ ਕਿ ਬਟਾਲਾ ਦਾ ਜਿਹੜਾ ਡਬਲ ਮਰਡਰ ਕੇਸ ਹੈ ਉਸ ਮਾਮਲੇ ਦੇ ਵਿੱਚ jaggu bhagwanpuria ਦੇ ਕੋਲੋਂ ਪੁੱਛਗਿੱਛ ਕੀਤੀ ਜਾਣੀ ਹੈ। ਇਸ ਦੇ ਨਾਲ ਹੀ ਇਹ ਵੀ ਮੈਂ ਜਾਣਕਾਰੀ ਦੇ ਦਿਆਂ ਕਿ ਜਦੋਂ ਕਿਸੇ ਇਸ ਤਰੀਕੇ ਦੇ ਗੈਂਗਸਟਰ ਨੂੰ ਜਾਂ ਕੋਈ ਵੀ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਕਿਸੇ ਸ਼ਖਸ ਨੂੰ ਜੋ ਹੈ ਟ੍ਰਾਂਜ਼ਿਟ ਰਿਮਾਂਡ ਤੇ ਲਿਆਂਦਾ ਜਾਂਦਾ, ਤਾਂ ਬਾਅਦ ਦੇ ਵਿੱਚ ਹੋਰ ਥਾਣਿਆਂ ਦੀ ਪੁਲਿਸ ਜਿਹੜੀ ਹੈ ਉਹ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਉਸ ਨੂੰ ਲਿਜਾ ਸਕਦੀ ਹੈ, ਜੇਕਰ ਕਿਸੇ ਮਾਮਲੇ ਦੇ ਵਿੱਚ ਉਹ ਨਾਮਜ਼ਦ ਹੈ ਜਾਂ ਪੁੱਛਗਿੱਛ ਦੇ ਲਈ ਲੋੜੀਂਦਾ ਹੈ।
ਜੀ ਹੂੰ
ਕਿਉਂਕਿ ਜੇਕਰ ਅਸੀਂ ਦੇਖੀਏ, ਜਦੋਂ ਲਾਰੈਂਸ ਬਿਸ਼ਨੋਈ ਨੂੰ ਪੰਜਾਬ ਦੇ ਵਿੱਚ ਲਿਆਂਦਾ ਗਿਆ ਸੀ ਤਾਂ ਉਸ ਵੇਲੇ ਵੀ ਬਾਅਦ ਦੇ ਵਿੱਚ ਕਈ ਹੋਰ ਜ਼ਿਲ੍ਹਿਆਂ ਦੀ ਜਾਂ ਪੰਜਾਬ ਦੇ ਕਈ ਹੋਰ ਥਾਵਾਂ ਦੀ ਜਿਹੜੀ ਪੁਲਿਸ ਹੈ ਉਸ ਨੂੰ ਲਗਾਤਾਰ ਪੁੱਛਗਿੱਛ ਦੇ ਲਈ ਲਿਜਾਂਦੀ ਹੋਈ ਨਜ਼ਰ ਆਈ ਸੀ।
ਹੂੰ
ਤਾਂ ਇਸ ਵਾਰੀ ਵੀ ਹੋ ਸਕਦਾ ਕਿ ਜੇਕਰ ਪੁਲਿਸ ਨੂੰ ਲੱਗਦਾ ਹੈ ਕਿ ਜੱਗੂ ਕਿਉਂਕਿ ਪੰਜਾਬ ਦੇ ਵਿੱਚ ਲਿਆਂਦਾ ਗਿਆ ਹੈ, ਕਿਉਂਕਿ ਬਾਰ-ਬਾਰ ਤਾਂ ਉਸ ਨੂੰ ਇਸ ਤਰੀਕੇ ਦੇ ਨਾਲ ਲਿਆਉਣਾ ਬਹੁਤ ਬਹੁਤ ਔਖਾ ਹੈ, ਕਿਉਂਕਿ ਉਸ ਵੱਲੋਂ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਵੀ ਪਾਈ ਜਾਂਦੀ ਹੈ ਕਿ ਉਸ ਨੂੰ ਜੇਲ੍ਹ ਤੋਂ ਬਾਹਰ ਨਾ ਲਿਆਂਦਾ ਜਾਵੇ, ਕਿਉਂਕਿ ਉਸ ਦੀ ਜਾਨ ਨੂੰ ਖਤਰਾ ਹੈ, ਉਸ ਦਾ ਐਨਕਾਊਂਟਰ ਕੀਤਾ ਜਾ ਸਕਦਾ।
ਹੂੰ ਹੂੰ
ਤਾਂ ਕਈ ਐਸੇ ਪਹਿਲੂ ਨੇ ਜਿਨ੍ਹਾਂ ਦੇ ਉੱਤੇ ਹੁਣ ਪੁੱਛਗਿੱਛ ਕੀਤੀ ਜਾਣੀ ਹੈ ਔਰ ਸਭ ਤੋਂ ਵੱਧ ਜਿਹੜੀਆਂ ਨਜ਼ਰਾਂ ਅੱਜ ਟਿਕੀਆਂ ਹੋਈਆਂ ਨੇ ਕਿ batala court ਦੇ ਵਿੱਚ ਉਸ ਨੂੰ ਜਦੋਂ ਪੇਸ਼ ਕੀਤਾ ਜਾਏਗਾ, ਉੱਥੇ ਕਿੰਨੇ ਦਿਨ ਦਾ ਰਿਮਾਂਡ ਪੁਲਿਸ ਹਾਸਲ ਕਰਦੀ ਹੈ ਔਰ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਦੇ ਜਿਹੜੀ ਪੁੱਛਗਿੱਛ ਹੈ ਉਸ ਦੇ ਵਿੱਚੋਂ ਨਿਕਲ ਕੇ ਬਾਹਰ ਆਉਂਦਾ ਹੈ।
ਹੂੰ
ਜੀ ਗੁਰਜੋਤ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰਾਜੀਵ ਤਮਾਮ ਜਾਣਕਾਰੀ ਲਈ। ਤਾਂ ਜੋ ਜਾਣਕਾਰੀ ਸਾਡੇ ਸਹਿਯੋਗੀ ਨੇ ਦਿੱਤੀ ਹੈ ਕਿ ਹੋਰ ਮਾਮਲਿਆਂ ਦੇ ਵਿੱਚ ਵੀ ਪੁੱਛਗਿੱਛ ਹੋ ਸਕਦੀ ਹੈ, ਔਰ ਅਜਿਹੇ ਦੇ ਵਿੱਚ ਜ਼ਿਕਰਯੋਗ ਹੈ ਕਿ ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ ਵੀ ਇਹ ਅਸੀਂ ਕਹਿ ਸਕਦੇ ਹਾਂ ਚਰਚਾ ਪਿਛਲੇ ਦਿਨਾਂ ਉੱਠੀ ਹੈ ਕਿ ਇਸ ਦੇ ਵਿੱਚ ਵੀ ਜਿਹੜੀ ਹੈ ਪੁੱਛਗਿੱਛ ਹੋ ਸਕਦੀ ਹੈ। ਹਾਲਾਂਕਿ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ jaggu bhagwanpuria ਨੂੰ ਕਿਹੜੇ-ਕਿਹੜੇ ਮਾਮਲੇ ਦੇ ਵਿੱਚ ਹੋਰ ਜਿਹੜਾ ਹੈ ਉਹ ਜਾਂਚ ਦੇ ਲਈ ਸੱਦਿਆ ਜਾਂਦਾ ਹੈ। ਉਧਰ gangster jaggu bhagwanpuria ਨੂੰ ਐਨਕਾਊਂਟਰ ਦਾ ਡਰ ਸਤਾ ਰਿਹਾ। ਆਪਣੇ ਆਪ ਦੇ ਵਿੱਚ ਇਹ ਵੱਡੀ ਖਬਰ ਹੈ। ਹਾਈ ਕੋਰਟ ਪਹੁੰਚਿਆ ਹੈ gangster jaggu bhagwanpuria. ਪਟੀਸ਼ਨ ਦੇ ਵਿੱਚ ਦੱਸਦੀ ਕਿ ਜੱਗੂ ਨੇ ਐਨਕਾਊਂਟਰ ਦਾ ਖਦਸ਼ਾ ਜਤਾਇਆ ਹੈ। ਖੁਦ ਨੂੰ ਸੀਸੀਟੀਵੀ ਦੀ ਨਿਗਰਾਨੀ ਦੇ ਵਿੱਚ ਰੱਖਣ ਦੀ ਮੰਗ ਕੀਤੀ ਹੈ। ਪੁਲਿਸ ਮੂਵਮੈਂਟ ਦੀ ਵੀਡੀਓਗ੍ਰਾਫੀ ਕਰਾਉਣ ਅਤੇ ਹੱਥਕੜੀਆਂ ਲਗਾ ਕੇ ਪੇਸ਼ ਕਰਨ ਦੀ ਮੰਗ ਕੀਤੀ ਗਈ ਹੈ। ਗੈਂਗਸਟਰ ਜੱਗੂ ਦੀ ਪਟੀਸ਼ਨ ਤੇ ਦੱਸੀ ਕਿ ਹਾਈ ਕੋਰਟ ਨੇ ਸਟੇਟਸ ਰਿਪੋਰਟ ਮੰਗੀ ਹੈ। ਪੰਜਾਬ ਸਰਕਾਰ ਤੇ ਏਜੰਸੀਆਂ ਤੋਂ ਦੱਸੀ ਕਿ ਸਟੇਟਸ ਰਿਪੋਰਟ ਮੰਗੀ ਗਈ ਹੈ। ਅਸਮ ਤੋਂ ਪੰਜਾਬ ਲਿਆਂਦਾ ਗਿਆ ਹੈ jaggu bhagwanpuria, ਜਿਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਔਰ ਜਿਸ ਦਾ ਜ਼ਿਕਰ ਸਾਡੇ ਸਹਿਯੋਗੀ ਵੀ ਕਰ ਰਹੇ ਸਨ ਕਿ ਕਿਤੇ ਨਾ ਕਿਤੇ ਉਸ ਨੂੰ ਐਨਕਾਊਂਟਰ ਦਾ ਡਰ ਸਤਾ ਰਿਹਾ ਹੈ ਔਰ ਇਹ ਕਿਹਾ ਗਿਆ ਕਿ ਸੀਸੀਟੀਵੀ ਦੀ ਨਿਗਰਾਨੀ ਦੇ ਵਿੱਚ ਰੱਖਿਆ ਜਾਵੇ, ਨਾਲ ਹੀ ਹੱਥਕੜੀ ਪਾ ਕੇ ਹੀ ਪੇਸ਼ ਕੀਤਾ ਜਾਵੇ। ਤਾਂ ਇਹ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਅਹਿਮ ਹੈ ਔਰ ਸੇਧ ਵੀ ਦਿੰਦਾ ਹੈ ਕਿ ਕਿਸ ਤਰੀਕੇ ਜਿਹੜੇ ਗੈਂਗਸਟਰ ਨੇ ਜਿਹੜੇ ਇਸ ਕਾਲੀ ਦੁਨੀਆ ਦੇ ਵਿੱਚ ਕਾਰਨਾਮੇ ਕਰਦੇ ਨੇ ਔਰ ਉਸ ਤੋਂ ਬਾਅਦ ਗੈਂਗ ਬਣਾ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਜਾਂ ਦਵਾਉਂਦੇ ਨੇ, ਤਾਂ ਫਿਰ ਕੀ ਸਥਿਤੀ ਜਿਹੜੀ ਹੈ ਉਹਨਾਂ ਦੀ ਬਣੀ ਹੈ, ਕਿਉਂਕਿ ਇਹ ਖੁਦ ਉਸ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਹੱਥਕੜੀਆਂ ਪਾ ਕੇ ਹੀ ਉਸ ਨੂੰ ਪੇਸ਼ ਕੀਤਾ ਜਾਵੇ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਉਮੇਸ਼, ਕੀ ਜਾਣਕਾਰੀ ਹੈ ਔਰ ਐਗਜ਼ੈਕਟ ਜਿਹੜਾ ਪਟੀਸ਼ਨ ਪਾਈ ਗਈ ਹੈ, ਮੰਗ ਕੀਤੀ ਗਈ ਹੈ ਜੱਗੂ ਭਗਵਾਨਪੁਰੀ ਦੇ ਵੱਲੋਂ, ਕੀ ਕੀਤੀ ਗਈ ਹੈ? ਇਹ ਵੀ ਕੀਤੀ ਗਈ ਹੈ ਕਿ ਬੇੜੀਆਂ ਦੇ ਵਿੱਚ ਰੱਖਿਆ ਜਾਵੇ, ਕੀ ਕੁਝ ਕਿਹਾ ਗਿਆ?
ਦੇਖੋ, ਐਦਾਂ ਦੀ ਪਟੀਸ਼ਨ ਪਹਿਲਾਂ ਵੀ jaggu bhagwanpuria ਹੋਏ ਜਾਂ ਲਾਰੈਂਸ ਬਿਸ਼ਨੋਈ ਹੋਏ, ਇਹ ਗੈਂਗਸਟਰ ਵੱਲੋਂ ਕੀਤੀ ਜਾ ਚੁੱਕੀ ਹੈ। ਖਾਸ ਕਰ ਜੱਗੂ ਦੀ ਗੱਲ ਕਰੀਏ ਤਾਂ ਜੱਗੂ ਦੀ ਵੀ ਪਹਿਲਾਂ ਦੀ ਐਦਾਂ ਦੀ ਪਟੀਸ਼ਨ ਆ ਚੁੱਕੀ ਹੈ। ਹੁਣ ਕਿਉਂਕਿ ਰਿਮਾਂਡ ਤੇ ਲਿਆਇਆ ਗਿਆ ਹੈ,
ਹੂੰ
ਡਿਬਰੂਗੜ੍ਹ ਜੇਲ੍ਹ ਤੋਂ। ਤਾਂ ਇਹ ਫਰੈਸ਼ ਪਟੀਸ਼ਨ ਹੈ। ਇਹਦੇ ਵਿੱਚ ਮੰਗ ਕੀਤੀ ਗਈ ਹੈ ਕਿ ਉਹਨੂੰ ਬੇੜੀਆਂ ਲਾ ਕੇ ਰੱਖਿਆ ਜਾਏ, ਵੀਡੀਓਗ੍ਰਾਫੀ ਕਰਾਈ ਜਾਏ, ਕਿਉਂਕਿ ਉਹਨੂੰ ਖਦਸ਼ਾ ਆਪਣੀ ਜਾਨ ਦਾ ਵੀ ਪੁਲਿਸ ਉਹਦਾ ਐਨਕਾਊਂਟਰ ਕਰ ਸਕਦੀ ਹੈ, ਉਹਦਾ ਫਰਜ਼ੀ ਐਨਕਾਊਂਟਰ ਹੋ ਸਕਦਾ ਹੈ। ਤਾਂ ਇਸ ਕਰਕੇ ਉਹਨੂੰ ਬੇੜੀਆਂ ਲਾ ਕੇ, ਹੱਥਕੜੀ ਲਾ ਕੇ ਰੱਖਿਆ ਜਾਏ, ਪੇਸ਼ ਕੀਤਾ ਜਾਏ ਔਰ ਵੀਡੀਓਗ੍ਰਾਫੀ ਕਰਾਈ ਜਾਏ ਜੇ ਪੇਸ਼ੀ ਦੇ ਦੌਰਾਨ ਹੁੰਦਾ ਹੈ। ਤਾਂ ਇਹ ਪਟੀਸ਼ਨ ਹੈ। ਉਹਦੇ ਵਿੱਚ ਹੁਣ 14 ਨਵੰਬਰ ਜਿਹੜੀ ਅਗਲੀ ਸੁਣਵਾਈ ਹੈ, ਉਹਦੇ ਵਿੱਚ ਸਟੇਟਸ ਰਿਪੋਰਟ ਦਾਖਲ ਕਰਨ ਵਾਸਤੇ ਕਿਹਾ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਕਿ ਇਹਦੀ ਇੱਕ ਡਿਟੇਲ ਸਟੇਟਸ ਰਿਪੋਰਟ ਦਾਖਲ ਕੀਤੀ ਜਾਵੇ। ਔਰ ਉਸ ਸਟੇਟਸ ਰਿਪੋਰਟ ਵਿੱਚ ਇਹ ਵੀ ਹੈ ਕਿ ਕਿੱਥੇ ਕਿਸ ਮਸਲੇ 'ਚ ਲਿਆ ਜਾਏਗਾ, ਕੀ ਲਿਆ ਜਾਏਗਾ, ਉਹ ਇੱਕ ਰਿਪੋਰਟ ਦੇਣੀ ਹੋਣੀ ਹੈ। ਲੇਕਿਨ ਭਗਵਾਨਪੁਰੀਆ ਨੇ ਸਾਫ਼ ਅੰਦੇਸ਼ਾ ਜਤਾਇਆ ਐਨਕਾਊਂਟਰ ਦਾ ਔਰ ਇਸ ਕਰਕੇ ਮੰਗ ਕੀਤੀ ਹੈ ਕਿ ਬੇੜੀਆਂ 'ਚ ਰੱਖਿਆ ਜਾਏ ਔਰ ਵੀਡੀਓਗ੍ਰਾਫੀ ਕਰਾਈ ਜਾਏ।
ਠੀਕ ਹੈ, ਸ਼ੁਕਰੀਆ ਉਮੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਆਪਣੇ ਆਪ ਦੇ ਵਿੱਚ ਅਹਿਮ ਹੈ ਔਰ ਦੇਖਣਾ ਹੋਏਗਾ ਕਿ ਕੁਝ ਇਸ ਦੇ ਵਿੱਚ ਹੁਣ ਫੈਸਲਾ ਕੋਰਟ ਦੇ ਵੱਲੋਂ ਲਿਆ ਜਾਂਦਾ ਹੈ। ਅੱਗੇ ਵਧਾਂਗੇ, ਉਧਰ ਕਪੂਰਥਲਾ ਆਰਮੀ ਕੈਂਪ ਦਾ ਸਫਾਈ ਕਰਮਚਾਰੀ ਗ੍ਰਿਫਤਾਰ ਹੋਇਆ। ਪਾਕਿਸਤਾਨ ਦੇ ਲਈ ਦੱਸਦੇ ਕਿ ਜਾਸੂਸੀ ਦੇ ਇਲਜ਼ਾਮ ਲੱਗੇ ਨੇ। ਪੁਲਿਸ ਨੇ ਕਰਮਚਾਰੀ ਦੇ ਸਾਥੀ ਨੂੰ ਵੀ ਕਾਬੂ ਕਰ ਲਿਆ ਹੈ। ਪਾਕਿਸਤਾਨ ਨੂੰ ਦੱਸਦੇ ਕਿ ਖੁਫੀਆ ਜਾਣਕਾਰੀ ਅਤੇ ਫੁਟੇਜ ਦੇਣ ਦਾ ਇਲਜ਼ਾਮ ਲੱਗਿਆ ਹੈ, ਫੁਟੇਜ ਭੇਜਣ ਦਾ ਇਲਜ਼ਾਮ ਲੱਗਿਆ ਹੈ। ਪੁਲਿਸ ਨੂੰ ਦੱਸਦੇ ਕਿ 14 ਦਿਨ ਦਾ ਰਿਮਾਂਡ ਇਸ ਦਾ ਮਿਲ ਗਿਆ ਹੈ। ਤਾਂ ਪੁਲਿਸ ਨੂੰ ਮੁਲਜ਼ਮ ਤੋਂ ਇੱਕ ਮੋਬਾਈਲ ਫੋਨ ਵੀ ਬਰਾਮਦ ਹੋਇਆ ਹੈ। ਜਾਂਚ ਦੇ ਲਈ ਫੋਰੈਂਸਿਕ ਲੈਬ ਉਸ ਨੂੰ ਭੇਜ ਦਿੱਤਾ ਗਿਆ ਹੈ। ਤਾਂ ਸੁਭਾਵਿਕ ਤੌਰ ਤੇ ਉਸ ਦੇ ਵਿੱਚੋਂ ਬੇਹੱਦ ਖੁਲਾਸੇ ਵੱਡੇ ਹੋ ਸਕਦੇ ਨੇ ਔਰ ਆਪਣੇ ਆਪ ਦੇ ਵਿੱਚ ਹੈਰਾਨਗੀ ਹੈ, ਕਿਉਂਕਿ ਸਿਰਫ ਤੇ ਸਿਰਫ ਪੈਸਿਆਂ ਦੇ ਲਈ ਉਹਨਾਂ ਦੇ ਵੱਲੋਂ ਇਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਗੁਆਂਢੀ ਮੁਲਕ, ਜੋ ਦੁਸ਼ਮਣ ਮੁਲਕ ਹੈ, ਉਸ ਨੂੰ ਭੇਜੀ ਜਾਂਦੀ ਸੀ। ਹੁਣ 14 ਦਿਨ ਦਾ ਰਿਮਾਂਡ ਲਿਆ ਗਿਆ ਹੈ ਔਰ ਉਸ ਤੋਂ ਬਾਅਦ ਖੁਲਾਸੇ ਹੋਣਗੇ ਕਿ ਕੁਝ ਜਿਹੜਾ ਹੈ ਜਾਣਕਾਰੀਆਂ ਭੇਜੀਆਂ ਗਈਆਂ ਨੇ ਔਰ ਜਾਂ ਫਿਰ ਹੋਰ ਕੀ ਕੁਝ ਅਜੇ ਭੇਜਿਆ ਜਾਣਾ ਸੀ। ਤਾਂ ਪਾਕਿਸਤਾਨ ਦੇ ਲਈ ਜਾਸੂਸੀ ਦੇ ਇਲਜ਼ਾਮ ਲੱਗੇ ਨੇ। ਦੱਸਦੇ ਕਿ ਸਫਾਈ ਕਰਮਚਾਰੀ ਹੈ ਔਰ ਉਸ ਦਾ ਇੱਕ ਸਾਥੀ ਹੈ, ਉਹਨਾਂ ਦੇ ਦੋਵਾਂ ਤੇ ਇਲਜ਼ਾਮ ਲੱਗੇ ਨੇ ਔਰ ਕੁੱਲ ਮਿਲਾ ਕੇ ਇਹਨਾਂ ਦੋਵਾਂ ਨੂੰ ਕਾਬੂ ਕਰ ਲਿਆ ਗਿਆ ਹੈ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈ। ਰਿਮਾਂਡ ਦੇ ਦੌਰਾਨ 14 ਦਿਨ ਦਾ ਰਿਮਾਂਡ ਲਿਆ ਗਿਆ ਹੈ, ਕਿਉਂਕਿ ਇਹ ਕੋਈ ਛੋਟਾ ਮਾਮਲਾ ਨਹੀਂ ਹੈ, ਇਹ ਕੋਈ ਚੋਰੀ ਚਾਰੀ ਨਹੀਂ ਹੈ, ਬਲਕਿ ਸਿੱਧੇ ਤੌਰ ਤੇ ਆਪਣੇ ਮੁਲਕ ਦੀ ਜਿਹੜੀ ਅਹਿਮ ਇਨਫੋਰਮੇਸ਼ਨ ਹੈ, ਜਿਹੜੀ ਬਿਲਕੁਲ ਜਿਸ ਨੂੰ ਡਿਸਕਲੋਜ਼ ਨਹੀਂ ਕੀਤਾ ਜਾਂਦਾ, ਤਾਂ ਫਿਰ ਉਸ ਨੂੰ ਜਿਹੜਾ ਹੈ ਉਹ ਭੇਜਿਆ ਜਾ ਰਿਹਾ ਸੀ ਪਾਕਿਸਤਾਨ ਔਰ ਉਸ ਦੇ ਬਦਲੇ ਪੈਸੇ ਲਏ ਜਾ ਰਹੇ ਸਨ। ਤਾਂ ਜਾਸੂਸੀ ਕੀਤੀ ਜਾ ਰਹੀ ਸੀ ਪਾਕਿਸਤਾਨ ਦੇ ਲਈ। ਔਰ ਇਹ ਕਿਉਂਕਿ ਕਪੂਰਥਲਾ ਆਰਮੀ ਕੈਂਟ ਦੇ ਵਿੱਚ ਕਿਉਂਕਿ ਫੌਜ ਦੇ ਨਾਲ ਸਿੱਧੇ ਤੌਰ ਤੇ ਸੰਬੰਧਿਤ ਮਾਮਲਾ ਹੈ, ਤਾਂ ਫਿਰ ਉਹਨਾਂ ਦੇ ਵੱਲੋਂ ਆਰਮੀ ਕੈਂਪ ਦੇ ਵਿੱਚ ਜੋ ਵੀ ਗਤੀਵਿਧੀ ਉਹ ਵੇਖਦੇ ਹੋਣਗੇ ਜਾਂ ਫਿਰ ਜੋ ਵੀ ਜਾਣਕਾਰੀਆਂ ਹੋਣਗੀਆਂ ਜੋ ਕਿ ਬਿਲਕੁਲ ਗੁਪਤ ਹੁੰਦੀਆਂ ਨੇ, ਉਹਨਾਂ ਨੂੰ ਸਾਂਝਾ ਕੀਤਾ ਜਾਂਦਾ ਸੀ।
ਉਧਰ ਅਨੰਦਪੁਰ ਸਾਹਿਬ ਦੀ ਥਾਂ ਤੇ ਚੰਡੀਗੜ੍ਹ ਦੇ ਵਿੱਚ ਹੀ ਵਿਧਾਨ ਸਭਾ ਸੈਸ਼ਨ ਸੱਦਣ ਦੀ ਮੰਗ ਕੀਤੀ ਗਈ ਹੈ। ਕਾਂਗਰਸ ਆਗੂ ਨੇ ਤ੍ਰਿਪਤ ਰਜਿੰਦਰ ਬਾਜਵਾ, ਜਿਨ੍ਹਾਂ ਦੇ ਵੱਲੋਂ ਸੀਐਮ ਨੂੰ ਚਿੱਠੀ ਲਿਖੀ ਗਈ ਹੈ। ਸੈਸ਼ਨ ਪੰਜਾਬ ਵਿਧਾਨ ਸਭਾ ਕੰਪਲੈਕਸ ਦੇ ਵਿੱਚ ਹੀ ਬੁਲਾਉਣ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਸ਼ਹੀਦੀ ਸਮਾਗਮਾਂ ਦੇ ਮੌਕੇ ਅਨੰਦਪੁਰ ਸਾਹਿਬ ਦੇ ਵਿੱਚ ਸੰਗਤ ਦਾ ਉਹਨਾਂ ਕਿਹਾ ਹੈ ਕਿ ਭਾਰੀ ਇਕੱਠ ਹੋਏਗਾ, ਵਿਧਾਇਕਾਂ, ਅਫਸਰਾਂ ਤੇ ਮੀਡੀਆ ਨੂੰ ਦਿੱਕਤਾਂ ਆ ਸਕਦੀਆਂ ਨੇ, ਪੁਲਿਸ ਪ੍ਰਸ਼ਾਸਨ ਤੇ ਵੀ ਦਬਾਅ ਬਣੇਗਾ। ਤ੍ਰਿਪਤ ਰਜਿੰਦਰ ਬਾਜਵਾ ਨੇ ਕਿਹਾ ਸੈਸ਼ਨ ਤੇ ਕਰੋੜਾਂ ਰੁਪਏ ਦਾ ਵਾਧੂ ਖਰਚਾ ਵੀ ਆਏਗਾ ਔਰ ਇਹ ਪੈਸਾ ਸੰਗਤ ਦੇ ਲਈ ਪ੍ਰਬੰਧਾਂ ਤੇ ਖਰਚ ਕੀਤਾ ਜਾ ਸਕਦਾ ਹੈ। ਸੈਸ਼ਨ ਕਿਸੇ ਹੋਰ ਥਾਂ ਤੇ ਕਰਵਾਏ ਜਾਣ ਦੀ ਰਵਾਇਤ ਨਹੀਂ ਹੈ। ਤਾਂ ਤ੍ਰਿਪਤ ਰਜਿੰਦਰ ਬਾਜਵਾ ਜਿਹੜੇ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ, ਸੁਝਾਅ ਵੀ ਕੁਝ ਸਰਕਾਰ ਨੂੰ ਦਿੱਤੇ ਗਏ ਨੇ। ਉਹਨਾਂ ਨੇ ਇਹ ਮੰਗ ਵੀ ਚੁੱਕੀ ਹੈ ਕਿ ਸੈਸ਼ਨ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਦੀ ਥਾਂ ਤੇ ਜਿਹੜਾ ਹੈ ਕਿਤੇ ਹੋਰ ਜਿਹੜਾ ਜੇਕਰ ਸੱਦਿਆ ਜਾ ਰਿਹਾ ਤਾਂ ਇਸ ਦੀ ਰਵਾਇਤ ਨਹੀਂ ਹੈ, ਤਾਂ ਚੰਡੀਗੜ੍ਹ ਦੇ ਵਿੱਚ ਹੀ ਬੁਲਾਇਆ ਜਾ ਸਕਦਾ ਹੈ। ਜਿਹੜਾ ਪੈਸਾ ਹੈ ਉਹ ਵੀ ਬਚ ਜਾਏਗਾ ਔਰ ਨਾਲ ਹੀ ਦੂਸਰੇ ਪਾਸੇ ਜਿਹੜੀਆਂ ਖੱਜਲ ਖੁਆਰੀਆਂ, ਜਿਹੜੀਆਂ ਸਮੱਸਿਆਵਾਂ ਨੇ ਉਹ ਆਉਣਗੀਆਂ, ਪੁਲਿਸ ਪ੍ਰਸ਼ਾਸਨ ਨੂੰ, ਮੀਡੀਆ ਨੂੰ, ਸੰਗਤ ਨੂੰ ਦਿੱਕਤ ਆਏਗੀ, ਕਿਉਂਕਿ ਸੁਭਾਵਿਕ ਤੌਰ ਤੇ ਜਦੋਂ ਸਾਰੇ ਹੀ ਵਿਧਾਇਕ ਉੱਥੇ ਪਹੁੰਚਣਗੇ ਤਾਂ ਫਿਰ ਸੈਸ਼ਨ ਪੂਰਾ ਉੱਥੇ ਚੱਲੇਗਾ, ਤਾਂ ਫਿਰ ਜਿਹੜੀਆਂ ਦਿੱਕਤਾਂ ਨੇ ਉਹ ਬੇਹੱਦ ਵੱਡੇ ਪੱਧਰ ਤੇ ਆ ਸਕਦੀਆਂ ਨੇ। ਤਾਂ ਤ੍ਰਿਪਤ ਰਜਿੰਦਰ ਬਾਜਵਾ ਸਾਡੇ ਨਾਲ ਖੁਦ ਫੋਨ ਲਾਈਨ ਤੇ ਮੌਜੂਦ ਨੇ, ਸਾਬਕਾ ਮੰਤਰੀ ਨੇ। ਬਾਜਵਾ ਸਾਹਿਬ, ਸਵਾਗਤ ਹੈ News18 Punjab ਤੇ।
Thank you ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ। ਤੁਸੀਂ ਮੰਗ ਕਰ ਰਹੇ ਹੋ ਕਿਉਂਕਿ ਹੁਣ ਤੱਕ ਇਹ ਕਿਸੇ ਨੇ ਵੀ ਮੰਗ ਨਹੀਂ ਚੁੱਕੀ ਹੈ, ਤੁਸੀਂ ਪਹਿਲੇ ਹੀ ਆਗੂ ਹੋ ਜਿਨ੍ਹਾਂ ਨੇ ਕਿਹਾ ਕਿ ਨਹੀਂ ਹੋਣਾ ਚਾਹੀਦਾ ਅਨੰਦਪੁਰ ਸਾਹਿਬ ਦੇ ਵਿੱਚ ਇਹ ਸੈਸ਼ਨ, ਔਰ ਬਹੁਤ ਸਾਰੀ ਵਜ੍ਹਾ ਵੀ ਤੁਸੀਂ ਦੱਸੀਆਂ ਨੇ।
ਦੇਖੋ, ਸੈਸ਼ਨ ਬੁਲਾਉਣਾ ਚੰਗੀ ਚੀਜ਼ ਸੀ, ਚੰਗੀ ਗੱਲ ਸੀਗੀ, ਕਿਉਂਕਿ ਗੁਰੂ ਮਹਾਰਾਜ ਸਾਹਿਬ ਦੀ ਸ਼ਹਾਦਤ ਬੜੀ ਉੱਚੀ ਤੇ ਸੁੱਚੀ ਚੀਜ਼ ਸੀ।
ਹੂੰ
ਮੁਲਕ ਵਾਸਤੇ, ਧਰਮ ਵਾਸਤੇ ਉਹਨਾਂ ਨੇ ਬੜੀ ਸ਼ਹਾਦਤ ਦਿੱਤੀ। ਉਹਨਾਂ ਦਾ 350 ਸਾਲਾ ਸ਼ਹੀਦੀ ਦਿਨ ਆ ਰਿਹਾ ਸੀ ਤੇ ਸੈਸ਼ਨ ਬੁਲਾਉਣਾ ਚਾਹੀਦਾ ਸੀ। ਮੇਰੀ ਰਿਕੁਐਸਟ ਇਹ ਸੀ ਸਰਕਾਰ ਨੂੰ ਵੀ ਉੱਥੇ ਕਰੋੜਾਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ ਸ਼ਰਧਾਲੂ ਜਾਣੇ ਨੇ।
ਹੂੰ
ਪੰਜਾਬ ਦਾ ਹਰ ਵਰਗ ਨੇ ਉੱਥੇ ਜਾਣ ਦੀ ਕੋਸ਼ਿਸ਼ ਕਰਨੀ ਹੈ, ਮੱਥਾ ਟੇਕਣ ਦੀ ਕੋਸ਼ਿਸ਼ ਕਰਨੀ ਹੈ ਤੇ ਬੇਇੰਤਹਾ ਦੁਨੀਆ ਹੋਣੀ ਹੈ ਸ਼ਰਧਾਲੂਆਂ। ਗੜ੍ਹਸ਼ੰਕਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ, ਰੋਪੜ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ, ਊਨੇ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਦੁਨੀਆ ਹੀ ਦੁਨੀਆ, ਸ਼ਰਧਾਲੂ ਹੀ ਸ਼ਰਧਾਲੂ ਹੋਣੇ ਨੇ।
ਜੀ, ਹੂੰ
ਉਹਨਾਂ ਦੇ ਵਿੱਚੋਂ ਕਾਰਾਂ ਕੱਢਣੀਆਂ, ਖੜਨਾ, MLA ਨੂੰ ਖੜਨਾ, ਉੱਥੇ ਪਹੁੰਚਾਉਣਾ, ਫਿਰ MLA ਵਾਪਸ ਲਿਆਉਣਾ, ਇਹ ਕੋਈ ਛੋਟੀ ਗੱਲ ਨਹੀਂ ਹੋਊਗੀ।
ਹੂੰ
ਦੁਨੀਆ ਮੇਲੇ 'ਚ ਹਰ ਤਰ੍ਹਾਂ ਦੀ ਦੁਨੀਆ ਹੁੰਦੀ, ਰੱਬ ਨਾ ਕਰੇ ਕੋਈ ਮਾੜਾ ਮੋਟਾ ਇੰਸੀਡੈਂਟ ਹੋ ਜਾਏ ਤੇ ਉਹ ਗੱਲ ਹੋਰ ਪਾਸੇ ਨੂੰ ਚਲੇ ਜਾਏਗੀ।
ਹੂੰ
ਕੈਪਟਨ ਸਾਹਿਬ ਵੇਲੇ ਵੀ ਬਾਬੇ ਨਾਨਕ ਜੀ ਦਾ 550 ਸਾਲਾਂ ਦਾ ਫੰਕਸ਼ਨ ਆਇਆ ਸੀਗਾ, ਸੈਸ਼ਨ ਬੁਲਾਇਆ ਸੀਗਾ, ਪਰ ਚੰਡੀਗੜ੍ਹ 'ਚ।
ਜੀ, ਹੂੰ
ਉੱਥੇ ਸਰਦਾਰ ਮਨਮੋਹਨ ਸਿੰਘ ਵੀ ਆਏ ਸੀ।
ਹੂੰ
ਚੰਡੀਗੜ੍ਹ ਅਸੈਂਬਲੀ ਹਾਲ ਬਣਿਆ, ਸੈਸ਼ਨ ਸਾਰੇ ਉੱਥੇ ਹੀ ਹੋਣੇ ਚਾਹੀਦੇ ਆ।
ਉੱਥੇ ਸੱਦਣ, ਸ਼ਰਧਾਂਜਲੀ ਦੇਣ ਤੇ ਉੱਥੋਂ ਫਿਰ ਅਨੰਦਪੁਰ ਸਾਹਿਬ ਜਾ ਕੇ ਜੋ ਮਰਜ਼ੀ ਕਰਨ।
ਹੂੰ
ਫਿਰ ਰਿਕੁਐਸਟ ਸੀ, ਚੀਫ ਮਿਨਿਸਟਰ ਸਾਹਿਬ ਨੂੰ ਰਾਏ ਸੀ, ਅੱਗੋਂ ਮੰਨਣਾ ਨਾ ਮੰਨਣਾ ਉਹਨਾਂ ਦੀ ਮਰਜ਼ੀ ਹੈ, ਪਰ ਮੇਰਾ ਖਿਆਲ ਹੈ ਵੀ ਇਹ ਬਹੁਤ ਬਹੁਤ ਔਖਾ ਕੰਮ ਹੋਊਗਾ ਤੇ ਉਹਨਾਂ ਨੂੰ ਰਿਕੁਐਸਟ ਹੈ ਜ਼ਰੂਰੀ ਸੀ ਕਰਨ।
ਜੀ, ਹੂੰ ਹੂੰ ਅੱਛਾ ਬਾਜਵਾ ਸਾਹਿਬ, ਤੁਹਾਨੂੰ ਥਾਂ ਦੀ ਜਾਣਕਾਰੀ ਹੈ ਕਿ ਐਗਜ਼ੈਕਟ ਕਿੱਥੇ ਸੈਸ਼ਨ ਬੁਲਾਇਆ ਜਾਏਗਾ? ਕਿਉਂਕਿ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਕਿੰਨੀ ਦੂਰੀ ਤੇ ਹੋਏਗਾ?
ਨਾ ਜੀ ਨਾ, ਕੋਈ ਪਤਾ ਨਹੀਂ ਜੀ ਕਿੱਥੇ ਕਿੱਥੇ ਬਣਾ ਰਹੇ ਨੇ।
ਹੂੰ ਹੂੰ
ਦੇਖੋ ਕਿ ਨਵਾਂ ਹਾਲ ਬਣਾਉਣਾ, ਨਵੀਂ ਜਗ੍ਹਾ ਬਣਾਉਣੀ, ਮੇਰਾ ਖਿਆਲ ਕਰੋੜਾਂ ਰੁਪਏ ਦਾ ਖਰਚਾ ਆਊਗਾ।
ਹੂੰ
ਕੋਈ ਦੇਖੋ ਤੁਕ ਨਹੀਂ ਬਣਦੀ।
ਹੂੰ
ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸ਼ਾਇਦ ਸੱਦਦੇ ਨੇ ਪਏ, ਗਵਰਨਰ ਸਾਹਿਬ ਨੇ ਜਾਣਾ, ਸਪੀਕਰ ਸਾਹਿਬ ਸਾਰਾ ਜਾਣਾ।
ਹੂੰ
ਤੇ ਚਲੋ ਇਹ ਚੀਫ ਮਿਨਿਸਟਰ ਸਾਹਿਬ, ਗਵਰਨਰ ਸਾਹਿਬ ਦੇ ਵਾਇਆ ਹੈਲੀਕਾਪਟਰ ਚਲੇ ਜਾਣਗੇ।
ਜੀ।
ਜਿਹੜੇ 117 18 MLA ਵਜ਼ੀਰ ਨੇ, ਇਹ ਤਾਂ ਬਾਈ ਕਾਰ ਹੀ ਜਾਣਗੇ ਨਾ। ਤੇ ਇੰਨੀ ਭੀੜ ਦੇ ਵਿੱਚੋਂ ਕਾਰਾਂ ਕੱਢਣੀਆਂ ਸੌਖੀਆਂ ਨਹੀਂ ਹੋਣਗੀਆਂ, ਚੰਗੀਆਂ ਵੀ ਨਹੀਂ ਲੱਗਣਗੀਆਂ।
ਹੂੰ ਅੱਛਾ ਜੀ, ਜੇਕਰ ਸਰਕਾਰ ਵਾਲੇ ਪਾਸੇ ਸੀਐਮ ਸਾਹਿਬ ਦੀ ਗੱਲ ਸੁਣੀਏ ਅਸੀਂ, ਕਿਉਂ ਸੈਸ਼ਨ ਬੁਲਾ ਰਹੇ ਨੇ, ਉਹ ਕਹਿ ਰਹੇ ਨੇ ਕਿ ਇਤਿਹਾਸਿਕ ਸਮਾਂ ਹੈ, ਇਤਿਹਾਸਿਕ ਦਿਨ ਹੈ ਔਰ ਉਸ ਨੂੰ ਇੱਕ ਤਰ੍ਹਾਂ ਦੇ ਨਾਲ ਇਤਿਹਾਸ ਦੇ ਰੂਪ ਦੇ ਵਿੱਚ ਹੀ ਅਸੀਂ ਸੈਸ਼ਨ ਬੁਲਾ ਰਹੇ ਹਾਂ, ਇਤਿਹਾਸਿਕ ਹੀ ਫੈਸਲੇ ਹੋਣਗੇ।
ਮੇਰੀ ਇਹ ਰਿਕੁਐਸਟ ਹੈ। ਨਹੀਂ, ਬੜੀ ਵੱਡੀ ਮੈਂ ਮੰਨਦਾ, ਫਿਰ ਬਾਬੇ ਨਾਨਕ ਦਾ 550 ਸਾਲਾ ਵੀ ਇਤਿਹਾਸਿਕ ਸਮਾਂ ਸੀਗਾ।
ਹੂੰ
ਉਹ ਕੋਈ ਸਮਾਂ ਘੱਟ ਸਮਾਂ ਨਹੀਂ ਸੀ, ਉਹ ਵੀ ਇਤਿਹਾਸਿਕ ਸਮਾਂ ਸੀ, ਇਹ ਵੀ ਇਤਿਹਾਸਿਕ ਸਮਾਂ ਵਾ।
ਹੂੰ
ਪਰ ਜਿਹੜੀ ਜਗ੍ਹਾ ਬਣੀ ਹੋਈ ਹੈ ਇਹਨਾਂ ਕੰਮਾਂ ਲਈ, ਉਹਨੂੰ ਵਰਤ ਕੇ ਉੱਥੇ ਜੋ ਮਰਜ਼ੀ ਇਤਿਹਾਸਿਕ ਸਮੇਂ ਮੁਤਾਬਕ ਜਿਹਨੂੰ ਮਰਜ਼ੀ ਸੱਦ ਕੇ ਸ਼ਰਧਾਂਜਲੀਆਂ ਦਿਓ। ਅਸੀਂ ਸਾਰੇ ਪਾਰਟੀਸਪੇਟ ਕਰਾਂਗੇ, ਕਰਨਾ ਚਾਹਾਂਗੇ।
ਹੂੰ
ਪਰ ਮੇਰਾ ਖਿਆਲ ਆ ਉੱਥੇ ਸੈਸ਼ਨ ਬੁਲਾਉਣਾ, ਅਨੰਦਪੁਰ ਸਾਹਿਬ ਬੁਲਾਉਣਾ ਤੇ ਇੱਕ ਮੇਰੀ ਸੋਚ ਮੁਤਾਬਕ ਔਖਾ ਕੰਮ ਹੋਊਗਾ।
ਹੂੰ
ਸੋ ਬਾਕੀ ਉਹਨਾਂ ਦਾ ਫੈਸਲਾ ਜੋ ਕਰਨਗੇ ਠੀਕ ਕਰ ਸਕਦੇ।
ਹੂੰ ਅੱਛਾ, ਰੂਟੀਨ ਦੇ ਵਿੱਚ ਉਹ ਕਹਿ ਰਹੇ ਨੇ ਕਿ ਉੱਥੇ ਹੀ ਸੈਸ਼ਨ ਹੋਇਆ ਕਰੇਗਾ, ਪਰ ਬੱਚੇ ਉੱਥੇ ਹੋਣਗੇ, ਸ਼ਾਮਲ ਹੋਣਗੇ ਔਰ ਇੱਕ ਤਰ੍ਹਾਂ ਦੇ ਨਾਲ ਇਤਿਹਾਸ ਬਣ ਜਾਏਗਾ, ਇਤਿਹਾਸਿਕ ਫੈਸਲੇ ਵੀ ਹੋਣਗੇ। ਔਰ ਜੇਕਰ ਮਿਸਾਲ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਵੀ ਕਹਿਣਾ ਕਿ ਮਿਸਾਲ ਵੀ ਪੇਸ਼ ਹੋਏਗੀ ਔਰ ਇਹ ਸੁਨੇਹਾ ਪੂਰੇ ਦੇਸ਼ ਦੇ ਵਿੱਚ ਜਾਏਗਾ। ਇੱਕ ਅਸੀਂ ਕਹਿ ਸਕਦੇ ਕਿ ਇੱਕ ਵੱਖਰੀ ਸੋਚ ਲੈ ਕੇ ਚੱਲ ਰਹੇ ਨੇ ਜੇਕਰ ਸਰਕਾਰ ਦੀ ਗੱਲ ਕੀਤੀ ਜਾਵੇ।
ਫਿਰ ਸ਼ਹਾਦਤ ਤਾਂ ਚਾਂਦਨੀ ਚੌਂਕ ਚ ਹੋਈ ਸੀ, ਫਿਰ ਉੱਥੇ ਸੱਦਣਾ ਚਾਹੀਦਾ ਸੀ।
ਜੀ,
ਇੱਥੋਂ ਤੋਂ ਤੁਰੇ ਸਨ ਉਹ, ਤੇ ਸ਼ਹਾਦਤ ਤੇ ਚਾਂਦਨੀ ਚੌਂਕ ਚ ਹੋਈ ਸੀ।
ਹੂੰ
ਸੋ ਚਲੋ ਉਹਨਾਂ ਦੀ ਮਰਜ਼ੀ ਹੈ ਜੀ, ਸਰਕਾਰ ਦੀ ਆਪਣੀ ਮਰਜ਼ੀ ਹੈ।
ਹੂੰ
ਅਸੀਂ ਤੇ ਉਹਨਾਂ ਨੂੰ ਸੁਜੈਸ਼ਨ ਹੀ ਦੇ ਸਕਦੇ ਹਾਂ, ਬਾਕੀ ਹੁਕਮ ਤਾਂ ਉਹਨਾਂ ਦਾ ਹੀ ਚੱਲਣਾ ਜੀ।
ਹੂੰ ਠੀਕ ਹੈ, ਠੀਕ ਹੈ ਬਾਜਵਾ ਸਾਹਿਬ ਜੀ, ਗੱਲਬਾਤ ਕਰਨ ਲਈ ਧੰਨਵਾਦ ਹੈ, ਸ਼ੁਕਰੀਆ।
Thank you, thank you.
ਤਾਂ ਆਬਜੈਕਸ਼ਨ ਨਹੀਂ ਹੈ ਬਲਕਿ ਸਲਾਹ ਦੇ ਰਹੇ ਨੇ ਤ੍ਰਿਪਤ ਰਜਿੰਦਰ ਬਾਜਵਾ, ਜੋ ਸਾਬਕਾ ਮੰਤਰੀ ਨੇ, ਕਾਂਗਰਸ ਦੇ ਆਗੂ ਨੇ। ਉਹਨਾਂ ਦਾ ਕਹਿਣਾ ਹੈ ਕਿ 550 ਸਾਲਾ ਗੁਰੂ ਨਾਨਕ ਦੇਵ ਜੀ ਦਾ ਸੀ ਜਦੋਂ, ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਤਾਂ ਉਸ ਵੇਲੇ ਸੈਸ਼ਨ ਬੁਲਾਇਆ ਗਿਆ ਸੀ ਖਾਸ ਸਰਕਾਰ ਦੇ ਵੱਲੋਂ, ਪਰ ਉਹ ਚੰਡੀਗੜ੍ਹ ਦੇ ਵਿੱਚ ਬੁਲਾਇਆ ਗਿਆ ਸੀ। ਔਰ ਹੁਣ ਜੇਕਰ ਅਨੰਦਪੁਰ ਸਾਹਿਬ ਦੇ ਵਿੱਚ ਸੱਦਿਆ ਗਿਆ ਹੈ ਤਾਂ ਫਿਰ ਇਹ ਖੱਜਲ ਖੁਆਰੀ ਹੈ ਔਰ ਪਰੇਸ਼ਾਨੀ ਜਿਹੜੀ ਹੈ ਬਹੁਤ ਜ਼ਿਆਦਾ ਹੋਏਗੀ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਜ਼ਿੰਮੇਵਾਰੀ, ਬਹੁਤ ਜ਼ਿਆਦਾ ਕੰਮ ਵੱਧ ਜਾਏਗਾ ਔਰ ਚੰਗਾ ਨਹੀਂ ਲੱਗੇਗਾ ਕਿ ਗੱਡੀਆਂ ਜਿਹੜੀਆਂ ਨੇ ਉੱਥੇ ਜਾ ਰਹੀਆਂ ਨੇ, 117 ਐਮਐਲਏ ਨੇ, ਉਹਨਾਂ ਨੇ ਜਾਣਾ ਹੈ, ਹੋਰ ਕੋਈ ਖਾਸ ਮਹਿਮਾਨ ਜੇਕਰ ਗਵਰਨਰ ਸਾਹਿਬ ਨੂੰ ਵੀ ਸੱਦਿਆ ਜਾਂਦਾ ਹੈ ਤਾਂ ਉਹਨਾਂ ਨੇ ਜਾਣਾ ਹੈ, ਤਾਂ ਫਿਰ ਆਪਣੇ ਆਪ ਦੇ ਵਿੱਚ ਇੱਕ ਸਮੱਸਿਆ ਜਿਹੜੀ ਹੈ ਉਹ ਪੈਦਾ ਹੋ ਸਕਦੀ ਹੈ। ਅੱਗੇ ਵਧਾਂਗੇ, ਉਧਰ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ 'ਚ ਰਿਕਾਰਡ ਤੋੜ ਇਜ਼ਾਫਾ ਹੋਇਆ ਹੈ। ਇੱਕ ਦਿਨ ਦੇ ਵਿੱਚ ਕਰੀਬ 300 ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਇੱਕ ਸੀਜ਼ਨ ਦੇ ਵਿੱਚ, ਇਸ ਸੀਜ਼ਨ ਦੇ ਵਿੱਚ ਦੱਸੀ ਕਿ ਹੁਣ ਤੱਕ ਦਾ ਸਭ ਤੋਂ ਵੱਡਾ ਅੰਕੜਾ ਹੈ। ਪਰਾਲੀ ਸਾੜਨ ਦੇ ਕੁੱਲ ਮਾਮਲੇ 1200 ਤੋਂ ਪਾਰ ਜਿਹੜੇ ਨੇ ਉਹ ਹੋ ਚੁੱਕੇ ਨੇ। ਕੱਲ ਪਰਾਲੀ ਸਾੜਨ ਦੇ 283 ਮਾਮਲੇ ਸਾਹਮਣੇ ਆਏ ਸਨ। ਕੱਲ ਸਭ ਤੋਂ ਵੱਧ ਸੰਗਰੂਰ ਦੇ ਵਿੱਚ 79 ਥਾਵਾਂ ਤੇ ਪਰਾਲੀ ਸੜੀ ਹੈ ਔਰ ਤਰਨਤਾਰਨ 'ਚ 43 ਅਤੇ ਫਿਰੋਜ਼ਪੁਰ ਦੇ ਵਿੱਚ 32 ਕੇਸ ਦਰਜ ਕੀਤੇ ਗਏ ਨੇ। ਯਾਨੀ ਕਿ ਪਰਾਲੀ ਸਾੜਨ ਦਾ ਸਿਲਸਿਲਾ ਜਿਹੜਾ ਹੈ ਉਹ ਜਾਰੀ ਹੈ ਔਰ ਇਨਫੈਕਟ ਪਿਛਲੇ ਦਿਨੀ ਜਿਹੜਾ ਹੈ ਇਹ ਰਿਕਾਰਡ ਤੋੜ ਅੰਕੜਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ। ਤਾਂ ਸੂਬੇ ਭਰ ਦੇ ਵਿੱਚ ਦੱਸ ਦਈਏ ਕਿ ਜਿੱਥੇ ਵੱਖੋ-ਵੱਖ ਥਾਈਂ ਕਾਰਵਾਈ ਹੋ ਰਹੀ ਹੈ ਜਾਂ ਕਹਿ ਲਈਏ ਕਿ ਅਫਸਰਾਂ ਨੂੰ ਜਿਹੜੇ ਨੋਟਿਸ ਹੋ ਰਹੇ ਨੇ ਕਿ ਥਾਵਾਂ ਤੇ ਪਹੁੰਚਿਆ ਕਿਉਂ ਨਹੀਂ ਜਾ ਰਿਹਾ, ਦੂਸਰੇ ਪਾਸੇ ਰਿਕਾਰਡ ਤੋੜ ਅੰਕੜਾ ਜਿਹੜਾ ਹੈ ਉਹ ਸਾਹਮਣੇ ਆਇਆ ਹੈ। ਤਾਂ ਸਭ ਤੋਂ ਵੱਧ ਸੰਗਰੂਰ ਦੇ ਵਿੱਚ 79 ਥਾਵਾਂ ਤੇ ਪਰਾਲੀ ਜਿਹੜੀ ਹੈ ਉਹ ਸਾੜੀ ਗਈ ਹੈ। ਤਾਂ ਨਹੀਂ ਰੁਕ ਰਹੀ ਪਰਾਲੀ ਦੀ ਅੱਗ। ਤਾਂ ਕਿੰਨਾ ਜ਼ਿਆਦਾ 24 ਘੰਟਿਆਂ ਦੇ ਵਿੱਚ 283 ਕੇਸ ਆਪਣੇ ਆਪ ਦੇ ਵਿੱਚ ਰਿਕਾਰਡ ਤੋੜ ਨੇ। ਤਾਂ ਸਭ ਤੋਂ ਪਹਿਲਾਂ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਸੰਗਰੂਰ ਦੇ ਵਿੱਚ ਦੱਸੀਏ ਕਿ 79 ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਹਾਲਾਂਕਿ ਪਟਿਆਲਾ ਦੇ ਵਿੱਚ ਨੰਬਰ 25 ਹੈ, ਘੱਟ ਹੈ। ਸ਼ੁਰੂਆਤ ਸੰਗਰੂਰ ਤੋਂ ਕਰਦੇ ਹਾਂ। 79 ਮਾਮਲੇ ਜਿਹੜੇ ਨੇ ਉਹ ਕੱਲ ਸਾਹਮਣੇ ਆਏ ਨੇ ਇੱਕ ਦਿਨ ਦੇ ਵਿੱਚ। ਤਰਨਤਾਰਨ ਦੇ ਵਿੱਚ 43 ਥਾਵਾਂ ਤੇ ਪਰਾਲੀ ਜਿਹੜੀ ਹੈ ਸਾੜੀ ਗਈ ਹੈ ਔਰ ਫਿਰੋਜ਼ਪੁਰ ਦੇ ਵਿੱਚ ਉਹੀ ਅੰਕੜਾ 32 ਹੈ, ਯਾਨੀ ਕਿ ਹੌਲੀ ਹੌਲੀ ਵਾਧਾ ਨਜ਼ਰ ਆ ਰਿਹਾ ਹੈ ਔਰ ਕੱਲ ਤਾਂ ਰਿਕਾਰਡ ਤੋੜ ਹੈ। ਤਾਂ 283 ਕੇਸ ਜਿਹੜੇ ਨੇ 24 ਘੰਟੇ 'ਚ ਸਾਹਮਣੇ ਆਏ ਨੇ। ਪਟਿਆਲਾ ਦੇ ਵਿੱਚ ਇਹੀ ਅੰਕੜਾ 25 ਹੈ, 25 ਥਾਵਾਂ ਤੇ ਪਰਾਲੀ ਸਾੜੀ ਹੈ ਔਰ ਬਠਿੰਡਾ ਦੇ ਵਿੱਚ 19 ਥਾਵਾਂ ਤੇ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਨੇ ਔਰ ਉਹੀ ਅੰਕੜਾ ਜੇਕਰ ਗੱਲ ਕੀਤੀ ਜਾਵੇ 16 ਮਾਮਲੇ ਜਿਹੜੇ ਨੇ ਉਹ ਮਾਨਸਾ ਦੇ ਵਿੱਚ ਸਾਹਮਣੇ ਆਏ ਨੇ, ਯਾਨੀ ਕਿ 16 ਥਾਵਾਂ ਤੇ ਪਰਾਲੀ ਬੀਤੇ ਦਿਨੀ ਸੜੀ ਹੈ। ਪਰ ਜ਼ਿਕਰਯੋਗ ਇਹ ਵੀ ਹੈ ਕਿ ਲਗਾਤਾਰ ਇਹ ਵੀ ਕਿਹਾ ਜਾ ਰਿਹਾ ਕਿ ਮਾਮਲੇ ਜਿਹੜੇ ਨੇ ਉਹ ਅਜੇ ਇਸ ਕਰਕੇ ਵੱਧ ਰਹੇ ਨੇ ਕਿਉਂਕਿ ਪਰਾਲੀ ਅੱਧੇ ਜਿਹੜੀ ਹੈ ਉਹ ਪਹਿਲਾਂ ਸਾਂਭੀ ਗਈ ਹੈ, ਕਹਿ ਲਈਏ ਕਿ ਸਾੜੀ ਗਈ, ਔਰ ਹੁਣ ਅੱਧੇ ਅਜੇ ਫਸਲ ਜਿਹੜੀ ਹੈ ਉਹ ਉਸ ਦੀ ਵਾਢੀ ਹੋਣੀ ਹੈ। ਇਸ ਦਾ ਜ਼ਿਕਰ ਸੀਐਮ ਨੇ ਵੀ ਕੀਤਾ ਸੀ। ਤਾਂ ਤਰਨਤਾਰਨ ਦੇ ਵਿੱਚ 296 ਮਾਮਲੇ ਜਿਹੜੇ ਨੇ ਹੁਣ ਤੱਕ ਦੇ ਰਿਕਾਰਡ ਕੀਤੇ ਗਏ ਨੇ। 1216 ਮਾਮਲੇ ਹੁਣ ਤੱਕ ਕੁੱਲ ਸਾਹਮਣੇ ਆਏ ਨੇ ਪਰਾਲੀ ਸਾੜਨ ਦੇ। ਅੰਮ੍ਰਿਤਸਰ ਦੇ ਵਿੱਚ 173 ਥਾਵਾਂ ਤੇ ਹੁਣ ਤੱਕ ਜਿਹੜੀ ਹੈ ਕੁੱਲ ਪਰਾਲੀ ਜਿਹੜੀ ਹੈ ਉਹ ਸਾੜੀ ਗਈ ਹੈ। ਉਹੀ ਅੰਕੜਾ ਸੰਗਰੂਰ ਦੇ ਵਿੱਚ 170 ਹੈ। ਬੀਤੇ ਦਿਨੀ ਰਿਕਾਰਡ ਤੋੜ ਜ਼ਰੂਰ ਸਾਹਮਣੇ ਆਇਆ, ਪਰ ਟੋਟਲ ਜਿਹੜਾ ਅੰਕੜਾ ਹੁਣ ਤੱਕ ਹੈ ਪਰਾਲੀ ਸਾੜਨ ਦਾ ਤਾਂ 170 ਥਾਵਾਂ ਤੇ ਪਰਾਲੀ ਜਿਹੜੀ ਹੈ ਉਹ ਸਾੜੀ ਗਈ ਹੈ। ਤਾਂ ਇਹ 15 ਸਤੰਬਰ ਤੋਂ ਲੈ ਕੇ 29 ਅਕਤੂਬਰ ਤੱਕ ਦਾ ਡਾਟਾ ਜਿਹੜਾ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਇਸੇ ਤਰੀਕੇ ਜੇਕਰ ਗੱਲ ਕੀਤੀ ਜਾਵੇ ਫਿਰੋਜ਼ਪੁਰ ਦੇ ਵਿੱਚ 123 ਥਾਵਾਂ ਤੇ ਪਰਾਲੀ ਹੁਣ ਤੱਕ ਸਾੜੀ ਗਈ ਹੈ। ਪਟਿਆਲਾ ਦੇ ਵਿੱਚ 73 ਥਾਵਾਂ ਤੇ ਹੁਣ ਤੱਕ ਪਰਾਲੀ ਜਿਹੜੀ ਹੈ ਸਾੜਨ ਦੇ ਮਾਮਲੇ ਸਾਹਮਣੇ ਆਏ ਨੇ ਔਰ ਇਸੇ ਤਰੀਕੇ ਬਠਿੰਡਾ ਦੇ ਵਿੱਚ 61 ਥਾਵਾਂ ਤੇ ਪਰਾਲੀ ਜਿਹੜੀ ਸਾੜੀ ਗਈ ਹੈ, ਯਾਨੀ ਕਿ ਪਰਾਲੀ ਸਾੜਨ ਦਾ ਹੁਣ ਤੱਕ ਦਾ ਜਿਹੜਾ ਅੰਕੜਾ ਹੈ ਉਹ 1216 ਹੈ। ਔਰ ਉਸ ਦੇ ਚੱਲਦੇ ਵੱਖੋ-ਵੱਖ ਜ਼ਿਲ੍ਹਿਆਂ ਦਾ ਇਹ ਰਿਕਾਰਡ ਹੈ ਕਿ ਕਿੰਨੀ ਥਾਵਾਂ ਤੇ ਹੁਣ ਤੱਕ ਜਿਹੜੀ ਕੁੱਲ ਪਰਾਲੀ ਉਹ ਸਾੜੀ ਗਈ ਹੈ। ਯਾਨੀ ਕਿ ਸਭ ਤੋਂ ਜ਼ਿਆਦਾ ਜੇਕਰ ਜ਼ਿਕਰ ਕੀਤਾ ਜਾਵੇ, ਕੱਲ੍ਹ ਦਾ ਅੰਕੜਾ ਸੰਗਰੂਰ ਦਾ ਹੈ, ਪਰ ਬਾਕੀ ਥਾਵਾਂ ਤੇ ਰਿਕਾਰਡ ਹੈ। ਕਪੂਰਥਲਾ ਦੇ ਵਿੱਚ 48 ਥਾਵਾਂ ਤੇ, ਇਸੇ ਤਰੀਕੇ ਗੁਰਦਾਸਪੁਰ ਦੇ ਵਿੱਚ 43 ਥਾਵਾਂ ਤੇ, ਤੇ ਨਾਲ ਹੀ ਬਰਨਾਲਾ ਦੇ ਵਿੱਚ 28 ਮਾਮਲੇ ਪਰਾਲੀ ਸਾੜਨ ਦੇ ਹੁਣ ਤੱਕ ਦੇ ਸਾਹਮਣੇ ਆ ਚੁੱਕੇ ਨੇ। ਇਹ ਅੰਕੜਾ ਜਿਹੜਾ ਹੈ ਉਹ ਬਿਆਨ ਕਰ ਰਿਹਾ ਹੈ 15 ਸਤੰਬਰ ਤੋਂ ਲੈ ਕੇ 29 ਅਕਤੂਬਰ ਤੱਕ ਦਾ। ਤਾਂ ਲਗਾਤਾਰ ਪਰਾਲੀ ਸਾੜਨ ਨੂੰ ਲੈ ਕੇ ਇਹ ਅੰਕੜਾ ਵੇਖਣ ਨੂੰ ਮਿਲਿਆ ਹੈ। ਉਧਰ ਪਰਾਲੀ ਪ੍ਰਦੂਸ਼ਣ ਤੇ ਪੰਜਾਬ ਸਰਕਾਰ ਲਗਾਤਾਰ ਸਖਤ ਨਜ਼ਰ ਆ ਰਹੀ ਹੈ। ਸੂਬੇ ਭਰ ਦੇ 402 ਨੋਡਲ ਅਫਸਰਾਂ ਨੂੰ ਨੋਟਿਸ ਭੇਜਿਆ ਗਿਆ ਹੈ। 402 ਨੋਡਲ ਅਫਸਰਾਂ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਗਿਆ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਦੱਸ ਦਈਏ ਕਿ ਨੋਟਿਸ ਜਾਰੀ ਕੀਤਾ ਗਿਆ। ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਵੀ ਐਕਸ਼ਨ ਜਾਰੀ ਕੀਤਾ ਗਿਆ, ਯਾਨੀ ਕਿ ਹੁਣ ਤੱਕ 331 ਕਿਸਾਨਾਂ ਤੇ ਜਿਹੜੇ ਪਰਚੇ ਨੇ ਉਹ ਦਰਜ ਕੀਤੇ ਗਏ ਨੇ। 443 ਕਿਸਾਨਾਂ ਤੇ 23 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਹੈ ਉਹ ਕੀਤਾ ਗਿਆ। ਆਪਣੇ ਆਪ ਦੇ ਵਿੱਚ ਇੱਕ ਅੰਕੜਾ ਇਹ ਕਾਫੀ ਵੱਡਾ ਹੈ, ਯਾਨੀ ਕਿ ਨੋਡਲ ਅਫਸਰਾਂ ਨੂੰ ਇਹ ਕਾਰਨ ਦੱਸੋ ਨੋਟਿਸ ਪੁੱਛਿਆ ਗਿਆ ਹੈ, ਯਾਨੀ ਕਿ ਇਹ ਸਵਾਲ ਕੀਤਾ ਗਿਆ ਕਿ ਕਿਉਂ ਇਹ ਪਰਾਲੀ ਜਿਹੜੀ ਹੈ ਇੰਨੇ ਵੱਡੇ ਪੱਧਰ ਤੇ ਸੜ ਰਹੀ ਹੈ, ਕਿਉਂਕਿ ਸਾਫ਼ ਤੌਰ ਤੇ ਅਫਸਰਾਂ ਨੂੰ ਇਹ ਆਦੇਸ਼ ਨੇ ਸਰਕਾਰ ਦੇ ਕਿ ਜਿੱਥੇ ਪਰਾਲੀ ਸੜ ਰਹੀ ਹੈ ਮੌਕੇ ਤੇ ਪਹੁੰਚਿਆ ਜਾਵੇ, ਜਾ ਕੇ ਪਰਾਲੀ ਸਾੜਨ ਤੋਂ ਕਿਸਾਨਾਂ ਨੂੰ ਰੋਕਿਆ ਜਾਵੇ। ਪਰ ਕਿਤੇ ਨਾ ਕਿਤੇ ਕਈ ਥਾਈਂ ਅਜਿਹੀਆਂ ਖਬਰਾਂ ਆਈਆਂ ਜਿੱਥੇ ਅਫਸਰਾਂ ਦੇ ਸਾਹਮਣੇ ਹੀ ਪਰਾਲੀ ਨੂੰ ਅੱਗ ਲਗਾ ਦਿੱਤੀ ਗਈ ਹੈ। ਤਾਂ ਅਜਿਹੇ ਦੇ ਵਿੱਚ ਹੁਣ ਇਹ ਕਾਰਨ ਦੱਸੋ ਨੋਟਿਸ ਦੇ ਚੱਲਦੇ ਕੀ ਕੁਝ ਜਵਾਬ ਦਿੱਤਾ ਜਾਏਗਾ, ਇਹ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ, ਕਿਉਂਕਿ ਪਰਾਲੀ ਦਾ ਸੇਕ ਲਗਾਤਾਰ ਵੱਧ ਰਿਹਾ ਹੈ ਔਰ ਹੁਣ ਤੱਕ ਦੀ ਗੱਲ ਕੀਤੀ ਜਾਵੇ 331 ਕਿਸਾਨਾਂ ਤੇ ਪਰਚੇ ਜਿਹੜੇ ਨੇ ਉਹ ਦਰਜ ਹੋਏ ਨੇ ਔਰ ਕੁੱਲ ਮਿਲਾ ਕੇ ਐਕਸ਼ਨ ਬੇਸ਼ੱਕ ਲਗਾਤਾਰ ਜਾਰੀ ਹੈ, ਯਾਨੀ ਕਿ ਕੋਸ਼ਿਸ਼ ਔਰ ਜਾਗਰੂਕਤਾ ਵੀ ਦੂਜੇ ਪਾਸੇ ਚੱਲ ਰਹੀ ਹੈ। ਪਰ ਦੂਸਰੇ ਪਾਸੇ ਜੇਕਰ ਕਿਸਾਨਾਂ ਦਾ ਜ਼ਿਕਰ ਕੀਤਾ ਜਾਏ, ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਕੋਲ ਮਸ਼ੀਨਾਂ ਦੀ ਘਾਟ ਹੈ, ਅਸੀਂ ਜੇਕਰ 2 ਤੋਂ 4 ਕਿੱਲੇ ਦੇ ਮਾਲਕ ਹਾਂ ਤਾਂ ਫਿਰ ਸਾਡੇ ਕੋਲ ਇੰਨੇ ਪੈਸੇ ਨਹੀਂ ਹਨ ਕਿ ਅਸੀਂ ਆਪਣੇ ਪੱਧਰ ਤੇ ਜਿਹੜੀਆਂ ਮਸ਼ੀਨਾਂ ਲਿਆ ਕੇ ਪਰਾਲੀ ਦੀ ਸਾਂਭ ਸੰਭਾਲ ਕਰੀਏ, ਰਹਿੰਦ ਖੂੰਹਦ ਦੀ ਸਾਂਭ ਸੰਭਾਲ ਕਰੀਏ। ਤਾਂ ਆਪਣੇ ਆਪ ਦੇ ਵਿੱਚ ਜਿੱਥੇ ਅੰਕੜਾ ਅਸੀਂ ਕਹਿ ਰਹੇ ਹਾਂ ਕਿ ਲਗਾਤਾਰ ਰਿਕਾਰਡ ਵੱਧ ਰਿਹਾ ਹੈ ਔਰ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਰਿਕਾਰਡ ਹੈ, ਪਰ ਦੂਸਰੇ ਪਾਸੇ ਇਹ ਹਾਲਾਤ ਨੇ ਕਿ ਇਸ ਵੇਲੇ ਸਵਾਲ ਪੁੱਛਿਆ ਗਿਆ ਹੈ। ਮਨੋਜ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਤੁਹਾਡੇ ਕੋਲ ਕੀ ਕੁਝ ਜਾਣਕਾਰੀ, ਨੋਡਲ ਅਫਸਰਾਂ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਗਿਆ ਹੈ?
ਜੀ ਬਿਲਕੁਲ ਸਰਬਜੋਤ, ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਮਾਮਲੇ ਨੇ ਉਹ ਵੱਧਦੇ ਆ ਰਹੇ ਨੇ ਤੇ ਇਸੇ ਨੂੰ ਲੈ ਕੇ ਜਿਹੜੇ ਅਧਿਕਾਰੀ ਆਪਣੀ ਡਿਊਟੀ ਨੂੰ ਸਹੀ ਢੰਗ ਦੇ ਨਾਲ ਨਹੀਂ ਨਿਭਾ ਰਹੇ, ਉਹਨਾਂ ਦਾ ਨੋਟਿਸ ਲਿਆ ਗਿਆ ਪ੍ਰਸ਼ਾਸਨ ਦੇ ਵੱਲੋਂ ਜਾਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ, ਤੇ 402 ਇਹ ਜਿਹੜੀ ਸੰਖਿਆ ਹੈਗੀ ਪਹੁੰਚ ਗਈ, ਜਿਹਦੇ ਵਿੱਚ ਨੋਡਲ ਅਫਸਰ ਨੇ ਤੇ ਨਾਲ ਹੀ ਜਿਹੜੇ ਸੁਪਰਵਾਈਜ਼ਰ ਨੇ। ਸੋ ਇਸ ਕਰਕੇ 993 ਕੇਸ ਜਿਹੜੇ ਹੁਣ ਤੱਕ ਇਸਰੋ ਦੇ ਵੱਲੋਂ ਆਪਣੇ ਸੈਟੇਲਾਈਟ ਸਿਸਟਮ ਦੇ ਰਾਹੀਂ ਕੀਤੇ ਗਏ ਸੀ ਕਿ ਇੰਨੇ ਆਏ ਨੇ, ਤੇ ਉਸ ਤੋਂ ਬਾਅਦ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹ ਹੋਰ ਸਖਤੀ ਦੇ ਰੂਪ ਦੇ ਵਿੱਚ ਆ ਰਿਹਾ। ਕਿਸਾਨਾਂ ਨੂੰ 23 ਲੱਖ ਤੋਂ ਵੱਧ ਦਾ ਜੁਰਮਾਨਾ ਹੁਣ ਤੱਕ ਜਿਹੜੀ ਜਾਣਕਾਰੀ ਕੀਤਾ ਗਿਆ, ਤੇ ਇਸੇ ਤਰ੍ਹਾਂ 300 ਤੋਂ ਵੱਧ ਜਿਹੜੇ ਮਾਮਲੇ ਨੇ ਉਹ ਕਿਸਾਨਾਂ ਦੇ ਖਿਲਾਫ ਦਰਜ ਕੀਤੇ ਗਏ ਨੇ। ਇਸੇ ਕਰਕੇ ਆਪਾਂ ਇਹ ਗੱਲ ਕਹਿ ਸਕਦੇ ਸਰਬਜੋਤ ਕਿ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਹੁਣ ਜਿਹੜੇ ਨੋਟਿਸ ਜਾਰੀ ਕੀਤੇ ਨੇ ਇਹੀ ਨੇ ਕਿ ਜਿਹੜੀ ਇਹ ਪਾਲਣਾ ਕਰਨੀ ਸੀਗੀ ਨਿਯਮਾਂ ਦੀ, ਕਾਨੂੰਨ ਦੀ, ਜਿਹੜੀ ਉਹਨਾਂ ਨੂੰ ਡਿਊਟੀ ਦਿੱਤੀ ਗਈ ਹੈ ਉਹ ਸਹੀ ਢੰਗ ਦੇ ਨਾਲ ਨਾ ਨਿਭਾਉਣ ਕਰਕੇ ਉਹਨਾਂ ਨੂੰ ਪਹਿਲਾਂ ਨੋਟਿਸ ਦੀ ਗੱਲ ਕੀਤੀ ਗਈ ਹੈ ਕਿ ਜੇਕਰ ਨੋਟਿਸ ਦਾ ਜਵਾਬ ਸਹੀ ਨਹੀਂ ਆਉਂਦਾ ਜਾਂ ਕਿਸੇ ਦੀ ਗਿਣਤੀ ਜ਼ਿਆਦਾ ਹੁੰਦੀ ਹੈ ਕਿ ਕੋਈ ਨੋਡਲ ਅਫਸਰ ਦੇ ਇਲਾਕੇ ਦੇ ਵਿੱਚ ਜ਼ਿਆਦਾ ਜਿਹੜੀ ਪਰਾਲੀ ਸੜਨ ਦੀਆਂ ਘਟਨਾਵਾਂ ਆਈਆਂ ਨੇ, ਤੇ ਉਹਨਾਂ ਦੇ ਖਿਲਾਫ ਕਾਰਵਾਈ ਦੀ ਗੱਲ ਕਰਨ ਦੀ ਜਿਹੜੀ ਗੱਲ ਹੈ ਉਹ ਵੀ ਕੀਤੀ ਜਾ ਰਹੀ ਹੈ। ਜੀ
ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਮਨੋਜ ਤਮਾਮ ਜਾਣਕਾਰੀ ਲਈ।